ਇੱਥੋਂ ਹੀ ਆ ਪੁੱਤ।
ਰੜ ਤੋਂ?
ਹਾਂ।
ਕੀ ਹੋਇਆ?
ਮੈਨੂੰ ਬਸ ਹੱਡ ਪੈਰ ਦੁਖਣੋਂ ਨਹੀਂ ਹਟਦੇ।
ਨਹੀਂ, ਇੱਥੇ ਪਹੁੰਚੋ, ਕਿਵੇਂ ਲੱਗਦਾ? ਦਵਾਈ ਮਿਲ ਜਾਂਦੀ ਹੈ ਸਹੀ?
ਹਾਂ, ਦਵਾਈ ਲਿਖਾ ਚੱਲਦੀ ਹੈ ਮੇਰੀ।
ਕਿੰਨੇ ਪੈਸੇ ਲੈਂਦੇ ਆ?
ਕੁਛ ਵੀ ਨਹੀਂ।
ਫ੍ਰੀ ਆ?
ਨਾ, ਹਾਂ, ਸਾਰਾ ਕੁਛ ਫਰੀ।
ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਹਾਂ ਹਾਂ, ਬਾਹਲੇ ਵਧੀਆ। ਸਾਨੂੰ ਤਾਂ ਸ਼ੁਕਰ ਹੈ ਵੀ ਚੱਲ ਐਡੀ ਦੂਰ ਜਾਣਾ ਪੈਂਦਾ ਸੀਗਾ।
ਪਹਿਲਾਂ ਜਿਹੜੀ ਪੈਨਸ਼ਨ ਆਉਂਦੀ ਸੀ, ਪੈਸੇ ਲੱਗੇ ਨੇ ਦਵਾਈ ਤੇ, ਹੁਣ ਸੌਖਾ ਹੋ ਗਿਆ?
ਹਾਂ।
ਬਚ ਜਾਂਦੇ ਪੈਸੇ?
ਹਾਂ, ਉਹੀ ਬਚ ਜਾਂਦੇ ਨੇ।
ਕੀ ਕਰਦੇ ਫਿਰ ਪੈਸੇ ਦਾ?
ਪੈਸਾ ਤਾਂ ਘਰੇ ਆਈ ਚਲਾਈ ਹੋਈ।
ਪੂਰਾ?
ਹਾਂ, ਵਧੀਆ, ਠੀਕ ਹੈ।
ਚਲੋ।
ਸੁਨੀਤਾ ਰਾਣੀ।
ਕੀ ਕਹਿਣਾ ਚਾਹੋਗੇ, ਸਰਕਾਰ ਨੇ ਜਿਹੜਾ ਉਪਰਾਲਾ?
ਨਹੀਂ, ਬਹੁਤ ਵਧੀਆ ਸਹੂਲਤਾਂ ਨੇ ਜੀ। ਦੇਖੋ ਜੀ, ਬਿਜਲੀ ਦੇ ਬਿੱਲ ਮਾਫ ਕਰਤੇ। ਜਿਹੜੇ ਲੇਡੀਜ਼ ਕਹੀ ਜਾਂਦੇ ਨਾ 1000 ਰੁਪਏ, 1000 ਰੁਪਏ ਨਹੀਂ ਦਿੱਤਾ, ਤੇ ਉਹਦੇ ਨਾਲ 1000 ਨਾਲ ਘਰ ਨਹੀਂ ਵੱਜਣੇ। ਦੇਖੋ ਜੀ, ਬਿੱਲ ਮਾਫ ਕਰਤੇ, ਉਹ ਸਾਰਿਆਂ ਨਾਲੋਂ ਬਿਹਤਰ ਹੈ। ਆ ਮੈਡੀਸਨ ਫ੍ਰੀ ਮਿਲੀ ਜਾਂਦੀ ਹੈ, ਟੈਸਟ ਵਗੈਰਾ ਵਧੀਆ ਫ੍ਰੀ ਹੁੰਦੇ ਨੇਗੇ। ਹੋਰ ਕੀ ਕਰੀਏ ਜੀ? ਸਾਡੇ ਵਾਸਤੇ ਭਗਵੰਤ ਮਾਨ ਜੀ ਬਹੁਤ ਵਧੀਆ ਨੇ। ਮੈਂ ਆਮ ਪਾਰਟੀ ਦੀ ਹਾਂ ਜੀ। ਹਾਂ, ਅਕਲੀ ਤੋਂ ਭੁਪਿੰਦਰ ਪਾਲ ਸ਼ਰਮਾ ਦੇ ਘਰੋਂ ਹਾਂ ਮੈਂ।
ਤੁਸੀਂ ਵੀ ਦਵਾਈ ਲੈਣ ਆਏ ਹੋ?
ਹਾਂਜੀ, ਦਵਾਈ ਲੈਣ ਆਇਆ। ਪਿਛਲੀ ਵਾਰ ਵੀ ਆਏ ਸੀ ਅਸੀਂ, ਵਧੀਆ ਰਿਪੋਰਟਾਂ ਕੱਢੀਆਂ ਨੇ, ਵਧੀਆ ਬੇਟੀ ਨੇ ਮੈਡੀਸਨ ਦਿੱਤੀ ਹੈ।
ਆਪਣੀ ਡਾਕਟਰਾਂ ਦੀ ਗੱਲ ਕਰੀ, ਸਟਾਫ ਦੀ ਗੱਲ ਕਰੀ, ਕਿਹੋ ਜਿਹਾ?
ਸਟਾਫ ਬਹੁਤ ਵਧੀਆ ਜੀ, ਬਹੁਤ ਵਧੀਆ।
ਦਵਾਈ ਮਿਲ ਜਾਂਦੀ ਹੈ ਪੂਰੀ ਵਧੀਆ?
ਹਾਂਜੀ ਹਾਂਜੀ, ਦਵਾਈ ਬਹੁਤ ਵਧੀਆ, ਪੂਰੀ ਵਧੀਆ ਦਵਾਈ ਦਿੰਦੇ ਨੇਗੇ। ਕੋਈ ਰੁੱਖਾ ਨਹੀਂ ਬੋਲਦੇ, ਬਹੁਤ ਮਠਿਆਸ ਨਾਲ ਵਧੀਆ ਬੋਲਦੇ ਨੇ।
ਪਹਿਲਾਂ ਪੈਸੇ ਲੱਗਦੇ ਸੀ ਕਾਫੀ ਦਵਾਈਆਂ ਤੋਂ, ਹੁਣ ਕਿੰਨਾ ਫਰਕ
ਪਹਿਲਾਂ ਬਹੁਤ ਲੱਗਦੇ ਸੀ। ਪਹਿਲਾਂ ਪ੍ਰਾਈਵੇਟ ਲੈਂਦੇ ਸੀ, ਬਥੇਰੇ ਮੈਂ ਪੈਸੇ ਲੱਗਦੇ ਸੀਗੇ। ਤੇ ਜਿੱਦੇ ਦਾ ਮੈਨੂੰ ਹੁਣ ਆਹ ਪਤਾ ਲੱਗੇ ਵੀ ਇੱਥੇ ਆਪਣੇ ਟੈਸਟ ਫ੍ਰੀ ਹੁੰਦੇ ਆ, ਤੇ ਮੈਨੂੰ ਸਾਲ ਸਾਰਾ ਹੋ ਗਿਆ ਇੱਥੇ ਆਉਂਦੀ ਨੂੰ, ਤੇ ਮੈਂ ਵਧੀਆ ਮੈਡੀਸਨ ਮਿਲਦੀ ਹੈ ਇੱਥੇ।
ਕੀ ਕਹਿਣਾ ਚਾਹੋਗੇ ਜਿਹੜੇ ਹੋਰ ਲੋਕ ਹੈਗੇ ਨੇ ਨਾ ਦਵਾਈਆਂ ਲੈਣ ਇੱਥੇ?
ਹਾਂਜੀ ਹਾਂਜੀ, ਇੱਥੋਂ ਲੈਣ ਸਮਕਾ, ਕਿਉਂ ਪ੍ਰਾਈਵੇਟ ਜਾਂਦੇ ਜੀ?
ਅੱਧੇ ਨੂੰ ਤਾਂ ਇਹ ਨਹੀਂ ਪਤਾ ਹੁੰਦਾ ਵੀ ਨਾ ਇੱਥੇ ਸਹੀ ਦਵਾਈ ਮਿਲਦੀ ਹੈ ਕਿ ਨਾ ਮਿਲਦੀ, ਉਹਨੂੰ ਡਰ ਉਹਨਾਂ ਦੇ ਮਨ 'ਚ ਵੀ ਖਾਨੀ ਕਲੀਨਿਕ ਖੋਲ੍ਹਿਆ ਕੋਈ ਦਵਾਈ ਨਹੀਂ ਮਿਲਦੀ।
ਨਹੀਂ ਨਹੀਂ, ਇਹ ਤਾਂ ਵਹਿਮ ਹੈ ਜੀ, ਵਹਿਮ।
ਲੱਗਦਾ? ਸਹੀ ਮਿਲਦੀ ਹੈ?
ਹਾਂਜੀ, ਸਹੀ ਮਿਲਦੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਹੋਰ?
ਲੋਕਾਂ ਨੂੰ ਇਹੀ ਕਹਿੰਦੇ ਜੀ, ਕਿਉਂ ਜਾਂਦੇ ਨੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਲਟਾ ਹੋਈ ਜਾਂਦੇ ਨੇਗੇ। ਇੱਥੇ ਸਰਕਾਰੀ ਚੰਗੇ ਭਲੇ ਹਸਪਤਾਲ ਖੁੱਲ੍ਹੇ ਨੇਗੇ, ਇੱਥੇ ਕਿਉਂ ਨਹੀਂ ਆਉਂਦੇ ਹੈਗੇ ਦਵਾਈ ਲੈਣ? ਫਿਰ ਕਹਿੰਦੇ ਨੇ ਗੌਰਮੈਂਟ ਮਾੜੀ ਹੈ, ਸਰਕਾਰ ਮਾੜੀ ਹੈ, ਭਗਵੰਤ ਮਾਨ ਆਏ ਆ, ਭਗਵੰਤ ਮਾਨ ਆਏ ਆ। ਹੋਰ ਭਗਵੰਤ ਮਾਨ ਕੀ ਕਰਦੇ?
ਜਿਹੜੀ ਦਵਾਈ ਲੈਣ ਕਿੰਨਾ ਫਰਕ ਪੈਂਦਾ, ਉਹਦਾ ਅਸਰ ਹੁੰਦਾ?
ਨਹੀਂ, ਫਰਕ ਹੈ ਜੀ ਮੈਨੂੰ ਬਾਬਾ।
ਉਪਰਾਲਾ ਕੀਤਾ ਹੈ।
ਬਾਪੂ, ਕੀ ਨਾਮ ਹੈ?
ਵਜ਼ੀਰ ਸਿੰਘ। ਉਪਰਾਲਾ ਕੀਤਾ ਹੈ।
ਬਾਪੂ, ਕੀ ਨਾਮ ਹੈ?
ਵਜ਼ੀਰ ਸਿੰਘ।
ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰ ਦਾ ਉਪਰਾਲਾ ਕੀਤਾ ਗਿਆ?
ਬਹੁਤ ਉਪਰਾਲਾ ਕੀਤਾ, ਬਹੁਤ ਬਹੁਤ ਵਧੀਆ ਵਧੀਆ ਕੀਤਾ ਜੀ। ਮੈਨੂੰ ਤਾਂ ਬਹੁਤ ਕਈ ਚੀਜ਼ਾਂ ਤੋਂ ਫਾਇਦਾ ਹੋ ਗਿਆ। ਮੈਨੂੰ ਸਾਲ ਭਰ ਨੂੰ ਹੋ ਗਿਆ ਦਵਾਈ ਲੈ ਜਾਂਦੇ ਨੂੰ। ਮੈਨੂੰ ਤਾਂ ਬਾਹਲੀਆਂ ਚੀਜ਼ਾਂ ਦਾ ਫਾਇਦਾ ਹੋ ਗਿਆ। ਗੋਡੇ ਦੁਬਾਰੇ ਦੁਖਣ ਲੱਗ ਗਏ, ਹੁਣ ਪਰਸੋਂ ਟੈਸਟ ਕਰਾ ਕੇ ਗਿਆ ਸੀਗਾ। ਪਹਿਲਾਂ ਖੂਨ 'ਚ ਉਹ ਵੀ ਗਾੜ੍ਹਾ ਹੋ ਗਿਆ ਸੀ, ਉਹ ਵੀ ਠੀਕ ਹੋ ਗਿਆ ਸੀਗਾ ਜੀ। ਮੈਨੂੰ ਤਾਂ ਬਹੁਤ ਕਈ ਚੀਜ਼ਾਂ ਦਾ ਫਾਇਦਾ ਹੋ ਗਿਆ।
ਪਹਿਲਾਂ ਬਾਪੂ ਕਿੰਨੇ ਕੁ ਪੈਸੇ ਲੱਗ ਜਾਂਦੇ ਸੀ ਜਦੋਂ ਦਵਾਈ ਲੈਣ ਜਾਂਦੇ?
ਪਹਿਲਾਂ ਬਥੇਰੇ ਲੱਗ ਜਾਂਦੇ, ਪਹਿਲਾਂ ਕਿੰਨੇ ਮੰਗ ਲੈਂਦਾ ਕੋਈ, ਓਨੇ ਦੇਣੇ ਪੈਂਦੇ।
ਹੁਣ ਕਿੰਨੇ ਪੈਸੇ ਲੱਗਦੇ ਆ?
ਐਸੇ ਕੋਈ ਆਹ ਭਾੜੇ ਦੇ ਲੱਗਦੇ ਜੀ, 10 ਰੁਪਏ ਜਾਣ ਦੇ, 10 ਆਉਣ ਦੇ।
ਦਵਾਈ ਮਿਲ ਜਾਂਦੀ ਹੈ?
ਹਾਂ, ਦਵਾਈ ਫ੍ਰੀ ਮਿਲਦੀ ਹੈ।
ਟੈਸਟ ਹੋ ਜਾਂਦੇ ਸਾਰੇ?
ਹਾਂ, ਟੈਸਟ ਵੀ ਫ੍ਰੀ ਹੈ।
ਕੀ ਕਹਿਣਾ ਚਾਹੋਗੇ ਜਿਹੜੇ ਡਾਕਟਰ ਸਾਹਿਬ ਇੱਥੇ ਕਿਹੋ ਜਿਹੇ ਨੇ?
ਬਹੁਤ ਬਹੁਤ ਵਧੀਆ, ਬਹੁਤ ਵਧੀਆ ਨੇ।
ਸਟਾਫ ਕਿਹੋ ਜਿਹਾ ਇੱਥੇ?
ਬਹੁਤ ਚੰਗਾ, ਬਹੁਤ ਹੈ। ਆਇਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ, ਬੈਠ ਬਾਪੂ, ਕੁਰਸੀ ਦਿੰਦੇ ਆ ਉਹਨਾਂ ਨੂੰ ਬੈਠਿਆਂ ਨੂੰ।
ਹੁਣ ਬਾਪੂ ਲਾਈਨ 'ਚ ਤਾਂ ਨਹੀਂ ਖੜਨਾ ਪੈਂਦਾ?
ਨਹੀਂ ਖੜਾ ਹੁੰਦੇ ਜੀ। ਹੁਣ ਕੁਰਸੀ ਦਿੱਤੀ ਜੀ ਤੇ ਮੈਂ ਹੁਣ ਆਪਣੀ ਮਰਜ਼ੀ ਨਾਲ ਬੈਠਾ, ਮੈਂ ਘੰਟਾ ਬੈਠਾ ਰਹਾ। ਇੱਥੇ ਪਾਣੀ ਤਾਂ ਨਹੀਂ ਮਿਲਦਾ ਜੀ, ਸਭ ਕੁਛ ਆਓ ਕਰ।
ਠੀਕ ਹੈ ਬਾਈ।
ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਪੂਰਾ?
ਬਹੁਤ ਪੂਰਾ। ਇਸ ਜੀ, ਇਹੋ ਜਿਹਾ ਇਹਨੇ ਸਰਕਾਰ ਨੇ ਕੀਤਾ, ਕਿਸੇ ਨੇ ਕੀਤਾ ਹੀ ਨਹੀਂ ਅੱਜ ਤੱਕ।
ਮੈਂ ਡਾਕਟਰ ਲਵਲੀਨ ਮਿੱਤਲ ਜੀ।
ਸਰ, ਕੀ ਕਹਿਣਾ ਚਾਹੋਗੇ, ਜਿਹੜਾ ਆਮ ਆਦਮੀ ਕਲੀਨਿਕ ਪਿੰਡ ਰੜ ਵਿੱਚ ਚੱਲ ਰਿਹਾ ਹੈ?
ਹਾਂਜੀ।
ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਇੱਥੇ ਮਿਲ ਰਹੀਆਂ ਨੇ ਜਿਹੜੀ ਲੋਕ ਆਉਂਦੇ ਆ?
ਇੱਥੇ ਪੇਸ਼ੈਂਟਾਂ ਨੂੰ ਦੇਖੋ ਜੀ, ਬਹੁਤ ਵਧੀਆ ਸੁਵਿਧਾਵਾਂ ਮਿਲ ਰਹੀਆਂ ਸਾਰੀਆਂ। ਸਾਰੇ ਟੈਸਟ ਆਪਣੇ ਕੋਲੇ 40 ਦੇ ਅਰਾਊਂਡ ਟੈਸਟ ਨੇ, ਸਾਰੇ ਫ੍ਰੀ ਹੁੰਦੇ ਆ। 90 ਦੇ ਅਰਾਊਂਡ ਆਪਣੇ ਕੋਲੇ ਮੈਡੀਸਨਸ ਨੇ, ਸਾਰੀਆਂ ਪੇਸ਼ੈਂਟਾਂ ਨੂੰ ਫ੍ਰੀ ਦਿੱਤੀਆਂ ਜਾਂਦੀਆਂ। ਕੋਈ ਮੈਡੀਸਨ ਆਪਾਂ ਬਾਹਰੋਂ ਪ੍ਰੋਵਾਈਡ ਨਹੀਂ ਕਰਦੇ ਪੇਸ਼ੈਂਟ ਨੂੰ। ਜਿਹੜੀ ਆਪਣੇ ਕੋਲ ਨਹੀਂ ਵੀ ਹੁੰਦੀ, ਆਪਾਂ ਮੰਗਵਾ ਕੇ ਉਰੋਂ ਦਿੰਦੇ ਹਾਂ।
ਹਾਂ ਸਰ, ਟੈਸਟਾਂ ਦੀ ਆਪਾਂ ਗੱਲ ਕਰੀਏ, ਕਿਹੜੇ ਟੈਸਟ ਜਿਹੜੇ ਵਧੀਆ ਹੁੰਦੇ ਇੱਥੇ?
ਤੇ ਟੈਸਟ ਆਪਣੇ ਕੋਲੇ ਤਕਰੀਬਨ ਸਾਰੇ ਹੀ ਟੈਸਟ ਨੇ। CBC, complete blood count ਹੋ ਗਿਆ, ESR ਹੋ ਗਿਆ, ਲਿਪਿਡ ਪ੍ਰੋਫਾਈਲ, ਯੂਰਿਕ ਐਸਿਡ, ਜਿੰਨੇ ਪੇਸ਼ੈਂਟਾਂ ਨੂੰ ਲੋੜ ਹੈ, ਯੂਰੀਆ ਵਗੈਰਾ, ਕੋਈ ਲੱਤਾਂ 'ਚ ਦਰਦ ਹੈ, ਸਾਰੇ ਟੈਸਟ ਉਰੇ ਹੁੰਦੇ ਆ ਜੀ ਆਪਣੇ।
ਸਰ, ਕਿੱਥੋਂ ਕਿੱਥੋਂ ਦੇ ਜਿਹੜੇ ਆਪਣੇ ਇੱਥੇ ਆਉਂਦੇ ਆ?
ਪੇਸ਼ੈਂਟ ਆਪਣੇ ਕੋਲੇ ਚੌ ਆਉਂਦਾ ਜੀ, ਅਕਲੀਆ ਤੇ ਰੜਦੇ ਤਾਂ ਸਾਰੇ ਆਉਂਦੇ ਹੀ ਆਉਂਦੇ ਆ। ਦੇਖੋ, ਯੋਗਾ ਵਗੈਰਾ ਸਾਰਾ ਆਪਾਂ ਕਵਰ ਕਰ ਰੱਖਿਆ ਇੱਧਰਲਾ ਏਰੀਆ। ਲਵੇ ਲਾਉਣੇ ਦੇ ਚਾਰ ਪੰਜ ਪਿੰਡ ਆਪਣੇ ਕੋਲੇ ਵਧੀਆ ਆਉਂਦੇ ਆ।
ਕਿਵੇਂ ਦੇਖਦੇ ਹੋ ਸਰਕਾਰ ਦਾ ਉਪਰਾਲਾ? ਬਹੁਤ ਵੱਡਾ ਉਪਰਾਲਾ ਸਰਕਾਰ ਦਾ ਹੈ। ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਆਪਾਂ ਨੂੰ ਤਾਂ। ਪੇਸ਼ੈਂਟ ਖੁਸ਼ ਹੋ ਕੇ ਜਾਂਦੇ ਆ ਸਾਰੇ ਆ ਕੇ, ਤੇ ਆਪਾਂ ਨੂੰ ਵੀ ਵਧੀਆ ਦੁਆਵਾਂ ਦੇ ਕੇ ਜਾਂਦੇ ਆ, ਖੁਸ਼ੀ ਮਿਲਦੀ ਹੈ, ਦੇਖਦੇ ਆ ਪੇਸ਼ੈਂਟ।
ਤੇ ਸਟਾਫ ਦੀ ਗੱਲ ਕਰੀ, ਕਿੰਨਾ ਕੁ ਆਪਣੇ ਇੱਥੇ?
ਸਟਾਫ ਇੱਕ ਫਾਰਮਾਸਿਸਟ ਹੈ ਜੀ, ਤੇ ਹੈਲਪਰ ਹੈ ਇੱਕ ਆਪਣੇ ਕੋਲੇ, ਤੇ ਇੱਕ ਕਲੀਨਿਕਲ ਅਸਿਸਟੈਂਟ ਨੇ, ਤੇ ਇੱਕ ਮੈਡੀਕਲ।
ਸਰ, ਆਪਾਂ ਗੱਲ ਕਰਦੇ ਹਾਂ, ਜਿਸ ਤਰ੍ਹਾਂ ਇਹ ਖੁੱਲ੍ਹਿਆ ਕਲੀਨਿਕ ਖੁੱਲ੍ਹਿਆ ਆਪਣੇ ਪਿੰਡਾਂ ਦੇ ਵਿੱਚ, ਲੋਕਾਂ ਦੇ ਜਦੋਂ ਆਉਂਦੇ ਆ ਤੁਹਾਡੇ ਲਈ ਕਿਸ ਤਰ੍ਹਾਂ ਉਹਨਾਂ ਦਾ ਹਾਵ ਭਾਵ ਹੁੰਦਾ ਹੈ?
ਹਾਂਜੀ। ਲੋਕ ਦੇਖੋ ਸਾਡਾ ਬਿਹੇਵੀਅਰ ਦੇਖ ਕੇ ਬਹੁਤ ਖੁਸ਼ ਹੁੰਦੇ ਹੈਗੇ, ਵੀ ਸਾਨੂੰ ਕਹਿੰਦੇ ਆਪ ਵੀ ਨਹੀਂ ਹੋਰ ਕਿਤੇ ਪ੍ਰੋਵਾਈਡ ਹੁੰਦਾ ਇੱਦਾਂ ਦਾ, ਤੇ ਖੁਸ਼ ਹੋ ਕੇ ਜਾਂਦੇ ਆ ਲੋਕ ਸਾਰੇ ਹੀ।
ਵੱਡਾ ਜਿਹੜਾ ਲੋਕ ਪਹਿਲਾਂ ਲੋਕਾਂ 'ਚ ਡਰ ਸੀ ਵੀ ਉਹ ਟੈਸਟਾਂ ਦੇ ਸਾਨੂੰ ਖਰਚਾ ਆਊਗਾ, ਉਹ ਵੀ ਦੂਰ ਹੋਇਆ ਹੋਣਾ?
ਹਾਂ, ਬਿਲਕੁਲ ਦੂਰ ਹੋਇਆ ਜੀ। ਕੋਈ ਇੱਕ ਪੈਸਾ ਨਹੀਂ ਲੱਗਦਾ ਲੋਕਾਂ ਦਾ। ਬਹੁਤ ਵਧੀਆ ਸੈਟੀਸਫਾਈਡ ਨੇ ਪੇਸ਼ੈਂਟ ਸਾਰੇ ਹੀ ਆਪਣੇ। ਬਾਕੀ ਤੁਸੀਂ ਪੇਸ਼ੈਂਟ ਸਾਰੇ ਬੈਠੇ ਆ ਦੇਖੋ ਬਾਹਰ, ਉਹਨਾਂ ਦੀ ਵਿਊਜ਼ ਲੈ ਸਕਦੇ ਹੋ ਸਾਡੇ ਬਾਰੇ ਵੀ, ਵੀ ਕਿਵੇਂ ਆ ਕਲੀਨਿਕ ਤੇ ਸਾਰੇ ਟੈਸਟ ਵਗੈਰਾ।
ਸਰ, ਟਾਈਮ ਦੀ ਗੱਲ ਕਰੀਏ, ਲਾਸਟ ਸਵਾਲ।
ਹਾਂਜੀ।
ਟਾਈਮ?
ਟਾਈਮ ਆਪਣਾ 8 ਤੋਂ 2 ਹੈ ਜੀ, ਤੇ ਸਰਦੀਆਂ 'ਚ 9 ਤੋਂ 3 ਹੁੰਦਾ। ਹੁਣ 16 ਅਪ੍ਰੈਲ ਤੋਂ ਆਪਣਾ ਹੋਇਆ ਟਾਈਮ ਚੇਂਜ, ਤੇ ਠੀਕ ਹੈ ਜੀ, ਟਾਈਮਿੰਗ ਹੈ 9 ਤੋਂ 2 ਵਜੇ ਤੱਕ।
ਅੱਗੇ ਤੋਂ ਮਿਲ ਸਕਦੇ?
ਹਾਂਜੀ, ਹਾਂ, ਜਦੋਂ ਮਰਜ਼ੀ।